ਨਹੀਂ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ, अब ਹੁਣ हम जहां भी कोई होता है किसी देश में, हम उसको गोली मरवाते हैं, जहर दवाते हैं। ਇਸ ਪਾਲਿਸੀ ਦੇ ਤਹਿਤ ਕੈਨੇਡਾ ਦੇ ਵਿੱਚ ਆਪਣੇ ਨਿੱਜਰ ਨੂੰ, ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਰਿਪੁਦਮਨ ਸਿੰਘ ਮਲਿਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ। ਵਲਾਇਤ ਦੇ ਵਿੱਚ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਉਹਦੇ ਮਾਤਾ ਇੱਥੇ ਆਏ ਹੋਏ ਆ। ਧੰਨ ਹੈ ਉਹ ਜਿਹੜੇ ਐਸੀ ਪੀੜ ਨੂੰ ਬਰਦਾਸ਼ਤ ਕਰੀ ਜਾਂਦੇ ਆ। ਜਿੱਥੇ ਵੀ ਪੰਥ ਦਾ ਇਕੱਠ ਹੁੰਦਾ ਹੈ, ਉੱਥੇ ਆਉਂਦੇ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਕਿਹਾ, ਇਹਨਾਂ ਦੀ ਵੀ ਫੋਟੋ ਅਕਾਲ ਤਖਤ ਦੇ ਅਜਾਇਬ ਘਰ ਚ ਲੱਗਣੀ ਚਾਹੀਦੀ ਹੈ। ਫਿਰ ਜੇ ਸਾਧ ਸੰਗਤ ਜੀ ਤੁਸੀਂ ਵੋਟ ਪਾਓਗੇ ਤਾਂ ਫਿਰ ਸਾਨੂੰ ਮਿੰਨਤਾਂ ਤਰਲੇ ਤਾਂ ਨਹੀਂ ਕਰਨੇ ਪੈਣੇ, ਸਿੱਧੇ ਤੁਹਾਡੇ ਕੰਮ ਹੋਣਗੇ, ਬੱਚੇ ਲਾਇਕ ਬਣਨਗੇ, ਗਰੀਬਾਂ ਨੂੰ ਉਠਾਇਆ ਜਾਊਗਾ, ਗੁਰਦੁਆਰੇ ਇੱਕ ਕਰ ਦਾਂਗੇ, ਮੜ੍ਹੀਆਂ ਇੱਕ ਕਰ ਦਾਂਗੇ, ਜਿਹੜੀ ਕੌਮ ਫੁੱਟੀ ਪਈ ਹੈ ਉਸ ਨੂੰ ਜੋੜ ਦੇਵਾਂਗੇ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਲਖਬੀਰ ਸਿੰਘ ਰੋਡੇ ਨੂੰ ਮਾਰਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਦੱਸੋ ਫਿਰ, ਜੇ ਤਾਕਤ ਦਿਓਗੇ ਤਾਂ ਹੀ ਕੁਝ ਕਰਾਂਗੇ। ਐਵੇਂ ਅਸੀਂ ਏਡੇ ਕਮਲੇ ਤਾਂ ਨਹੀਂ ਕਿ ਭਖਦੀ ਅੱਗ ਦੇ ਵਿੱਚ ਛਾਲ ਮਾਰ ਦਈਏ, ਕਰੀਏ ਕੱਖ ਨਾ। ਤੁਹਾਡੀ ਸਹਿਮਤੀ ਚਾਹੀਦੀ ਹੈ, ਤੁਹਾਡਾ ਸਹਿਯੋਗ ਚਾਹੀਦਾ ਹੈ।
ਬੋਲੇ ਸੋ ਨਿਹਾਲ।
ਇਹ ਸਾਰੀਆਂ ਚੀਜ਼ਾਂ ਤੁਹਾਡੀਆਂ। ਰਾਜ।